ਬਾਪੂ ਜੀ, ਇੱਕ Gurbani 'ਚ ਸ਼ਬਦ ਆਉਂਦਾ ਜੀ ਜ਼ੁਲਮ,
ਅੱਛਾ,
ਇਹਦੇ ਬਾਰੇ ਸਮਝਾਓ ਜੀ ਵੀ ਜ਼ੁਲਮ ਕੀ ਆ।
ਜ਼ੁਲਮ ਆਦਮੀ ਤਾਂ ਜ਼ੁਲਮ ਕਰ ਨਹੀਂ ਸਕਦਾ। ਜਿਹੜਾ ਅਸੀਂ ਜ਼ੁਲਮ ਕਹਿੰਦੇ ਉਹ ਜ਼ੁਲਮ Gurbani 'ਚ ਨਹੀਂ ਹੈ। ਜ਼ੁਲਮ ਤਾਂ ਇਹ ਤੇ ਜੰਮ ਕਰਦਾ, ਜੰਮ ਨਹੀਂ ਹਟੇ ਗੁਸਾਈ। ਅਸੀਂ ਜਿਹੜਾ ਜ਼ੁਲਮ ਦੁਨੀਆ 'ਚ ਕਹਿੰਦੇ ਹਾਂ ਨਾ, ਜ਼ੁਲਮ ਦੁਨੀਆ 'ਚ ਹੁੰਦਾ, ਉਹਨੂੰ ਭਾਣਾ ਕਹਿੰਦੀ ਹੈ Gurbani. ਉਹ ਜ਼ੁਲਮ ਕਹਿੰਦੇ ਨੇ ਜਿਹੜਾ ਰਾਜੇ ਬੇਇਨਸਾਫੀ ਕਰਦੇ ਨੇ, ਜ਼ੁਲਮ। ਸਾਹਿਬਜ਼ਾਦੇ ਚਿਣੇ ਗਏ ਨੂੰ ਜ਼ੁਲਮ ਨਹੀਂ ਕਿਹਾ। ਨੌ ਦੇ ਦਸਮ ਪਾਤਸ਼ਾਹ, ਨੌਵੇਂ ਪਾਤਸ਼ਾਹ ਸ਼ਹੀਦ ਹੋਏ, ਉਹਨੂੰ ਜ਼ੁਲਮ ਨਹੀਂ ਕਿਹਾ।
ਠੀਕ ਹੈ।
ਕਿਤੇ ਨਹੀਂ ਕਿਹਾ ਇਹ ਤਾਂ ਜ਼ੁਲਮ ਹੈ। ਉਹ ਜਿਹੜਾ ਜ਼ੁਲਮ ਸ਼ਬਦ ਮੈਂ ਕਿਹਾ ਹੋਇਆ ਨਾ ਉੱਥੇ Gurbani 'ਚ ਹੈ ਨਹੀਂ।
ਹਾਂਜੀ।
ਅਸੀਂ ਕਹਿੰਦੇ ਵੀ ਜਿਹੜਾ Khalsa ਹੈ ਜ਼ੁਲਮ ਦਾ ਵਿਰੋਧੀ ਹੈ, ਜ਼ੁਲਮ ਕੋਈ ਹੁੰਦਾ ਹੀ ਨਹੀਂ, ਵਿਰੋਧੀ ਕਾਹਦਾ ਹੈ? ਤੇ ਗੁਰੂ ਘਰ ਵੀ ਜ਼ੁਲਮ ਦਾ ਵਿਰੋਧੀ ਹੋਣਾ ਚਾਹੀਦਾ ਸੀ। ਕਿ ਨੌਵੇਂ ਪਾਤਸ਼ਾਹ ਸਾਰੇ ਭਗਤ ਜ਼ੁਲਮ ਦੇ ਜੇ ਵਿਰੋਧੀ ਨੇ, ਦਸਮ ਪਾਤਸ਼ਾਹ ਵੀ ਜ਼ੁਲਮ ਦਾ ਵਿਰੋਧੀ ਹੈ, ਪਰਮੇਸ਼ਰ ਵੀ ਜ਼ੁਲਮ ਦਾ ਵਿਰੋਧੀ ਹੈ। ਫਿਰ ਜ਼ੁਲਮ ਕਿਵੇਂ ਰਹਿ ਗਿਆ ਜੇ ਪਰਮੇਸ਼ਰ ਵੀ ਵਿਰੋਧੀ, ਉਹਦੇ ਵਿਰੋਧ 'ਚ ਕਿਵੇਂ ਕੋਈ ਚੀਜ਼ ਰਹਿ ਜੂ? ਸਾਡੀ ਜਿਹੜੀ ਭਾਸ਼ਾ Gurbani ਦੀ ਭਾਸ਼ਾ, ਉਹਦਾ ਬਹੁਤ ਫਰਕ ਹੈ। ਇਹ ਜਿਹੜਾ ਕਹਿੰਦਾ ਜ਼ੁਲਮ ਦਾ ਵਿਰੋਧੀ ਹੈ Khalsa, ਜਿਹੜਾ ਜ਼ਬਰਦਸਤੀ ਕਿਸੇ ਨਾਲ ਕਰਨਾ, ਜ਼ੋਰ ਕੀ ਤਾਂ ਜ਼ੁਲਮ ਹੈ।
ਭਾਰੀ।
ਇਹ ਕਹਿੰਦੇ ਨੇ ਜੇ ਜ਼ੁਲਮ, ਜਿਹੜਾ ਜ਼ੁਲਮ ਅਸੀਂ ਕਹਿੰਦੇ ਆ ਨਾ ਜ਼ੁਲਮ,
ਹਾਂਜੀ,
ਹੁਕਮ ਮੰਨਦੀ ਹੈ ਬਾਣੀ। ਹੁਕਮ ਜੇ ਜ਼ੁਲਮ ਹੈ ਤਾਂ ਹੁਕਮ ਫਿਰ ਕਿੱਥੇ ਰਹਿ ਗਿਆ ਹੈ?
ਠੀਕ ਹੈ ਜੀ।
ਮੈਂ ਕਹਿੰਦੇ ਹੋਰ ਐਂਗਲ ਤੋਂ ਕਹੀ ਹੈ ਗੱਲ, ਇਹ ਸਮਝ ਨਹੀਂ ਸਕਦੇ।
ਜਿਹੜਾ ਜੀ Gurbani 'ਚ ਜਿਵੇਂ ਆਪਾਂ ਆ ਰਿਹਾ ਛਾਡ ਕਤੇਬ ਰਾਮ ਭਜ ਬਉਰੇ ਜ਼ੁਲਮ ਕਰਤ ਹੈ ਭਾਰੀ।
ਫਿਰ ਜਿਹੜਾ ਕਤੇਬ ਛੱਡ ਕੇ ਉਹਨਾਂ ਨੇ ਕਤੇਬ ਛੱਡਦੇ, ਤੂੰ ਕਤੇਬ ਦੇ ਨਾਲ ਲੱਗ ਕੇ ਤੂੰ ਜਿਹੜੇ ਕਤੇਬ ਤੋਂ ਉਲਟ ਕੰਮ ਕਰਦਾ ਹੈ, ਆਪਣਾ ਭਾਣਾ ਜ਼ੁਲਮ ਹੈ, ਆਪਣੇ ਭਾਣੇ ਜਿਹੜਾ ਚੱਲਦਾ ਜ਼ੁਲਮ ਹੈ। Gurbani ਇਹਨੂੰ ਜ਼ੁਲਮ ਕਹਿੰਦੀ ਹੈ। ਜ਼ੁਲਮ ਆਪਣੇ ਆਪ ਨਾਲ ਕਰ ਸਕਦਾ ਇਹ, ਦੂਏ ਨਾਲ ਨਹੀਂ ਕਰ ਸਕਦਾ। ਤੂੰ ਸਮਝਦਾ ਸਹੀ ਗੱਲ ਨੂੰ।
ਠੀਕ ਹੈ ਜੀ।
ਤੂੰ ਜ਼ੁਲਮ ਕਰਦਾ ਆਪਣੇ ਆਪ ਤੇ ਕਰਦਾ, ਪੈਰ ਕੁਹਾੜਾ ਆਪਣੇ ਤੇ ਹੀ ਮਾਰ ਸਕਦਾ, ਦੂਏ ਦੇ ਕੁਹਾੜਾ ਵੱਜਦਾ ਹੀ ਨਹੀਂ ਇਹ ਤੋਂ। ਦੂਏ ਦੇ ਤਾਂ ਵੱਜੂ ਜੇ ਪਰਮੇਸ਼ਰ ਚਾਹੁੰਦਾ।
ਇਹ ਜਿਹੜੀ ਜ਼ੁਲਮ ਅਸੀਂ ਸਮਝਦੇ ਹਾਂ ਮਨੁੱਖਾਂ ਦਾ ਜ਼ੁਲਮ ਹੈ, Gurmat ਦਾ ਨਹੀਂ ਹੈਗਾ। ਉਸ ਐਂਗਲ ਤੋਂ ਜ਼ੁਲਮ ਸ਼ਬਦ ਨਹੀਂ ਵਰਤਿਆ ਹੋਇਆ ਉਹਦੇ ਵਿੱਚ, ਸਾਡੇ ਵਾਲਾ ਜ਼ੁਲਮ ਨਹੀਂ ਵਰਤਿਆ ਹੋਇਆ Gurbani 'ਚ।
ਠੀਕ ਹੈ।
ਉਹ ਤਾਂ ਕਹਿੰਦੇ ਨੇ ਜੇ ਜ਼ੋਰ ਕੀਏ ਤੇ ਜ਼ੁਲਮ ਹੈ, ਕਹਤੇ ਜੇ ਨੌ ਖੁਦਾ ਹੈ ਹਲਾਲ।
ਹਾਂਜੀ
ਉਹ ਫਿਰ ਜਾਨਵਰਾਂ ਦੇ ਜਿਹੜੇ ਕਰਦੇ ਨੇ ਲਿਆ ਕੇ ਢਾਹ ਕੇ ਜ਼ਬਰਦਸਤੀ ਕਿਸੇ ਨਾਲ ਕਰਨੀ, ਜਿਹੜਾ ਜ਼ਬਰਦਸਤੀ ਜਿਵੇਂ ਹੁਣ ਇਹ ਕਰਦੇ ਨੇ, ਫਿਰ ਉਹਨੂੰ ਅਸੀਂ ਜੀ ਨਾਮ ਚਰਚਾ ਨਹੀਂ ਕਰਨ ਦੇਣੀ, ਇਹ ਵੀ ਜ਼ੁਲਮ ਹੈ। ਫਿਰ ਜ਼ੁਲਮ ਨਹੀਂ,
ਹਾਂਜੀ
ਫਿਰ ਇਹਦੇ ਤਾਂ ਖਿਲਾਫ ਗਿਆ ਸੀ ਲੜਨ ਨੂੰ। ਜਦ ਤੁਸੀਂ ਕਹਿੰਦੇ ਰਾਜ ਕਰੇਗਾ Khalsa, ਦੂਏ ਤੇ ਰਾਜ ਕਰਨਾ ਵੀ ਜ਼ੁਲਮ ਹੈ, ਰਾਜ ਦੀ ਇੱਛਾ ਰੱਖਣੀ ਵੀ ਜ਼ੁਲਮ ਹੈ। ਇਹ ਤਾਂ ਰਾਜ ਕਰੇਗਾ Khalsa ਕਹਿੰਦੇ ਨੇ, ਇਹ ਤਾਂ ਜ਼ੁਲਮ ਹੈ। Gurbani ਵਾਲਾ ਜ਼ੁਲਮ ਜਿੱਦਣ ਇਹਨੂੰ ਸਮਝ ਆ ਗਿਆ ਤਾਂ ਇਹਨਾਂ ਤੇ ਬੂਥਾ ਦੂਏ ਪਾਸੇ ਨੂੰ ਹੋ ਜਾਊਗਾ। ਆਪਣਾ ਜ਼ੁਲਮ ਨਹੀਂ ਦੀਂਹਦਾ ਇਹਨਾਂ ਨੂੰ। ਉਹ ਤਾਂ ਉਹਨਾਂ ਨੂੰ ਜ਼ੁਲਮ ਕੁਰਾਨ ਨੂੰ ਮੰਨਦਾ ਹੈ, ਉਹਦਾ ਵੱਡੀ ਲੈ ਕੇ ਹੱਕ ਗਵਾਉਂਦੇ ਨੇ, ਜ਼ੁਲਮ ਕਰਦੇ ਨੇ। ਉਹ ਵੱਡੀ ਲੈ ਕੇ ਹੱਕ ਨਹੀਂ ਗਵਾਉਂਦੇ,
ਹਾਂਜੀ
ਵੱਡੀ ਲੈ ਕੇ ਹੱਕ ਗਵਾਏ
ਹਾਂਜੀ ਹਾਂਜੀ
ਉਹ ਵੀ ਜ਼ੁਲਮ ਹੈ। ਉਹ ਤੁਸੀਂ ਵੀ ਕਰਦੇ ਹੋ, ਸਿੱਖ ਨਹੀਂ ਕਰਦੇ ਹੋ।
ਕਰਦੇ ਆ ਜੀ, ਕਰਦੇ।
ਫਿਰ Gurbani ਵਾਲਾ ਜ਼ੁਲਮ ਹੈ ਆਪ, Gurbani ਵਾਲਾ ਜਿਹੜਾ ਜ਼ੁਲਮ ਹੈ ਉਹ ਤਾਂ ਅਸੀਂ ਵੀ ਜ਼ਾਲਮ ਹੈ। ਫਿਰ ਆਪ ਨਹੀਂ ਜ਼ਾਲਮ ਲੱਗਦੇ ਇਹਨਾਂ ਨੂੰ।
ਅਸਲ 'ਚ ਉਹ ਪੰਕਤੀ ਹੁਣ ਪਤਾ ਲੱਗਦਾ ਜੀ, ਭਗਤਾਂ ਦੇ ਸਾਰੀਆਂ ਜੋੜ ਕਦੇ ਨਾ।
ਹਾਂ,
ਅਗਰ ਛਾਟ ਕਤੇਬ ਰਾਮ ਭਜ ਬੌਰੇ ਵਾਲੀ, ਉੱਥੋਂ ਜ਼ੁਲਮ ਸ਼ੁਰੂ ਹੋ ਜਾਂਦਾ ਹੈ ਨਾ ਜੀ।
ਜਿੰਨਾ ਚਿਰ ਕਿਤਾਬ ਨੂੰ ਛੱਡਦਾ ਨਹੀਂ, ਰਾਮ ਨਾਲ ਜੁੜ ਨਹੀਂ ਸਕਦਾ। ਜਿੰਨਾ ਚਿਰ Gurbani ਨੂੰ ਨਹੀਂ, Gurbani ਨਾਲ Guru Granth ਨਾਲ ਜੁੜੇ ਹੋਏ ਨੇ, ਇਹ ਅੰਦਰਲੇ ਅੰਤਰਾਤਮਾ ਨਾਲ ਜੁੜੇ ਨਹੀਂ ਸਕਦੇ। ਛੱਡ ਦੇਣਗੇ ਗ੍ਰੰਥ ਨੂੰ, ਛੱਡ ਦੇਣਗੇ।
ਸਹੀ ਗੱਲ।
ਹੈਂ,
ਨਹੀਂ ਛੱਡਦੇ ਜੀ, ਛੱਡਦੇ।
ਗ੍ਰੰਥ ਨਾਲ ਜੁੜਨਾ ਹੀ ਜ਼ੁਲਮ ਹੈ, ਆਪਣੇ ਆਪ ਤੇ ਕਰਦੇ ਨੇ। ਉਹ ਕੁਰਾਨ ਨੂੰ ਕਹਿੰਦੇ ਛੱਡ ਦੇ, ਕਿਤਾਬ ਨੂੰ ਛੱਡ ਦੇ, ਰਾਮ ਭਜ, ਰਾਮ ਨਾਲ ਜੁੜਨਾ, ਜੇ ਕੁਰਾਨ ਤੋਂ ਗਾਂਹ ਚਲਾ ਜਾ।
ਉਹ ਜਿਵੇਂ ਕੁਰਾਨ ਨੂੰ ਚਿੰਬੜੇ ਤੇ ਤੁਸੀਂ ਗੁਰੂ ਗ੍ਰੰਥ ਨੂੰ ਚਿੰਬੜ ਗਏ। ਹੁਣ ਸਮਝੇ ਨਹੀਂ?
ਹਾਂਜੀ ਹਾਂਜੀ।
ਜਦ ਕਹਿੰਦਾ ਕਬੀਰ ਗੁਰੂ ਗ੍ਰੰਥ ਆ, ਉਦੋਂ ਹੈ ਤੇ ਸੀ, ਉਦੋਂ ਹੋਰ ਹੈ ਕੀ, ਉਹਨੂੰ ਕਹਿ ਰਿਹਾ ਉਹ।
ਅਸਲ Gurmat ਦੀ ਵਿਚਾਰਧਾਰਾ ਨਾ ਮੰਨਣੀ ਆਪਣੇ ਆਪ ਤੇ ਜ਼ੁਲਮ ਆ।
ਹਾਂ, ਆਹ ਹੈ ਜ਼ੁਲਮ, Gurbani ਇਹਨੂੰ ਜ਼ੁਲਮ ਮੰਨਦੀ ਹੈ। ਯਾਰ ਆਪਣੇ ਪੈਰ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਹਾਂ,
ਇਹ ਤਾਂ ਸਿੱਧਾ ਸਪਸ਼ਟ ਹੀ ਹੋ ਗਈ ਗੱਲ ਜੀ।
ਸਪਸ਼ਟ ਹੋ ਗਈ ਗੱਲ। ਦੂਏ ਦਾ ਤਾਂ ਨਹੀਂ ਮਾਰਿਆ ਕੁਹਾੜਾ, ਕਹਿੰਦੇ ਆਪਣੇ ਹੀ ਮਾਰਿਆ।
ਆਹ ਦੂਏ ਦੇ ਤੁਸੀਂ ਪਹਿਲਾਂ ਦੱਸਤਾ ਮਾਰ ਹੀ ਨਹੀਂ ਸਕਦਾ ਕੋਈ, ਕਿਸੇ ਦਾ ਕੁਛ ਵਿਗਾੜ ਹੀ ਨਹੀਂ ਸਕਦਾ।
ਦੂਏ ਦੇ ਮਾਰੇ ਉਹਦਾ ਹੁਕਮ ਹੈ, ਦੂਏ ਦੇ ਮਾਰੂ ਉਹਦਾ ਹੁਕਮ ਹੈ। ਫਿਰ ਇਹ ਗੱਲ ਹੁਕਮ ਨੂੰ ਸਮਝਣੀ ਜਿਹੜਾ ਹੈ, ਮੈਂ ਕਿਸੇ ਹੋਰ ਐਂਗਲ ਤੋਂ ਗੱਲ ਕਰੀ ਤੀ, ਇਹ ਹੋਰ ਲੈ ਕੇ ਬਹਿ ਗਏ। ਇਹ ਤਾਂ ਹੀ ਨਹੀਂ Gurbani ਨੂੰ ਸਮਝ ਸਕੇ।